ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੱਛੇ ਵਿਚਾਰ ਕੀਤੀ ਸੀ, ਗੁਰੂ ਨਾਨਕ ਦੇਵ ਜੀ ਇੱਕ ਜੋਗੀ ਨੂੰ ਜੋ ਸ਼ਰਾਬ ਦਾ ਨਸ਼ਾ ਕਰਦਾ ਹੈ, ਪਿੰਡੇ ਤੇ ਸਵਾਹ ਮਲਦਾ ਹੈ, ਕੰਨਾਂ ਵਿੱਚ ਮੁੰਦਰਾਂ ਪਾਉਂਦਾ ਹੈ, ਸਤਿਗੁਰੂ ਜੀ ਸ਼ਰਾਬ ਕੱਢਣ ਦੀ ਉਦਾਹਰਨ ਦੇ ਕੇ ਤੇ ਉਸ ਨੂੰ ਨਾਮ ਰਸ ਤਿਆਰ ਕਰਨ ਦੀ ਵਿਧੀ ਸਮਝਾਉਂਦੇ ਹਨ, ਗੁੜ ਕਰ ਗਿਆਨ ਧਿਆਨ ਕਰ ਮਹੁਆ ਸ਼ਬਦ ਦੇ ਰਾਹੀਂ। ਇਸੇ ਹੀ ਤਰ੍ਹਾਂ ਜੇ ਪੰਡਤ ਨੂੰ ਸਮਝਾਉਂਦੇ ਹਨ ਤੇ ਉਸ ਦੇ ਜਨੇਊ ਦੀ ਉਦਾਹਰਣ ਦੇ ਕੇ ਸਤਿਗੁਰੂ ਜੀ ਸਮਝਾਉਂਦੇ ਹਨ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ। ਪਾਂਡੇ ਐਸਾ ਬ੍ਰਹਮ ਵਿਚਾਰ, ਨਾਮੇ ਸੁਚ ਨਾਮੁ ਪੜੋ ਨਾਮੇ ਚੱਜ ਆਚਾਰ। ਗੁਰੂ ਨਾਨਕ ਪਾਤਸ਼ਾਹ ਜੀ ਜੇ ਕਾਜੀ ਨੂੰ ਸਮਝਾਉਂਦੇ ਹਨ ਤੇ ਕਾਜੀ ਦੀਆਂ ਨਿਮਾਜ਼ਾਂ ਦੀ ਉਦਾਹਰਣ ਦੇ ਕੇ ਸਮਝਾਉਂਦੇ ਹਨ, ਪੰਜ ਨਿਵਾਜ਼ਾਂ ਪੰਜ ਵਕਤ ਪੰਜੇ ਪੰਜਾ ਨਾਉ। ਸਤਿਗੁਰੂ ਜੀ ਇਸੇ ਹੀ ਤਰ੍ਹਾਂ ਇਸ ਸ਼ਬਦ ਦੇ ਅੰਦਰ ਚਾਰ ਕਿੱਤਿਆਂ ਦੇ ਨਾਲ ਸੰਬੰਧਿਤ ਲੋਕਾਂ ਨੂੰ ਸਮਝਾਉਂਦੇ ਹਨ। ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ, ਬਾਬਾ ਮਾਇਆ ਸਾਥ ਨਾ ਹੋਏ। ਹੇ ਭਾਈ, ਇਹ ਮਾਇਆ ਅਖੀਰ ਵੇਲੇ ਜੀਵ ਦਾ ਸਾਥ ਨਹੀਂ ਨਿਭਾਉਂਦੀ। ਇਸ ਮਾਇਆ ਨੇ ਸਾਰੇ ਜਗਤ ਦੇ ਜੀਵਾਂ ਨੂੰ ਮੋਹ ਰੱਖਿਆ ਹੈ। ਕੋਈ ਵਿਰਲਾ ਮਨੁੱਖ ਹੀ ਇਸ ਮਾਇਆ ਨੂੰ ਸਮਝਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸੋਦਰ ਦੇ ਸ਼ਬਦ ਦੇ ਅੰਦਰ ਅਤੇ ਜਪਜੀ ਸਾਹਿਬ ਜੀ ਦੀ ਸਤਾਈਵੀਂ ਪੌੜੀ ਦੇ ਅੰਦਰ ਫੁਰਮਾਨ ਕੀਤਾ ਹੈ ਕਿ ਜਿਸ ਅਕਾਲ ਪੁਰਖ ਨੇ ਕਈ ਰੰਗਾਂ, ਕਈ ਜਿਨਸਾਂ ਤੇ ਕਈ ਭਾਂਤਾਂ ਦੀ ਮਾਇਆ ਰਚੀ ਹੋਈ ਹੈ, ਜਿਵੇਂ ਉਸ ਦੀ ਮਰਜ਼ੀ ਹੁੰਦੀ ਹੈ, ਜਿਵੇਂ ਉਸ ਦੀ ਰਜ਼ਾ ਹੁੰਦੀ ਹੈ, ਉਹ ਉਵੇਂ ਹੀ ਜਗਤ ਦੇ ਜੀਵਾਂ ਨੂੰ ਪੈਦਾ ਕਰਕੇ, ਜਗਤ ਨੂੰ ਰਚ ਕੇ ਤੇ ਜਗਤ ਦੀ ਸੰਭਾਲ ਕਰ ਰਿਹਾ ਹੈ। ਉਹ ਬੜਾ ਵੱਡੇ ਜਿਗਰੇ ਵਾਲਾ ਹੈ। ਸਾਹਿਬ ਫੁਰਮਾਨ ਕਰਦੇ ਹਨ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ। ਫਿਰ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਇਹ ਮਾਇਆ ਇਤਨੀ ਬਲਵਾਨ ਹੈ, ਤਾਕਤਵਰ ਹੈ ਕਿ ਬ੍ਰਹਮਾ ਵਰਗੇ, ਵਿਸ਼ਨੂੰ ਵਰਗੇ ਤੇ ਸ਼ਿਵ ਜੀ ਵਰਗੇ ਦੇਵਤੇ ਵੀ ਇਸ ਮਾਇਆ ਨੇ ਛਲ ਲਏ। ਸਤਿਗੁਰੂ ਜੀ ਬਚਨ ਕਰਦੇ ਹਨ, ਮਾਇਆ ਐਸੀ ਮੋਹਣੀ ਭਾਈ, ਜੇਤੇ ਜੀ ਤੇਤੇ ਡਹਿਕਾਈ। ਇਹ ਮਨ ਨੂੰ ਮੋਹ ਲੈਣ ਵਾਲੀ ਤੇ ਬਲਵਾਨ ਹੈ। ਜਗਤ ਦੇ ਜਿਤਨੇ ਵੀ ਜੀਵ ਹਨ, ਇਹ ਸਾਰਿਆਂ ਨੂੰ ਹੀ ਡੁਲਾ ਦਿੰਦੀ ਹੈ। ਇਸ ਤੋਂ ਵੱਧ ਕੇ ਬਲੀ ਤੇ ਬਲ ਵਾਲਾ, ਤਾਕਤ ਵਾਲਾ ਹੋਰ ਕੋਈ ਨਹੀਂ। ਸਰਪਣੀ ਤੇ ਉੱਪਰ ਨਹੀਂ ਕੋ ਬਲੀਆ, ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ। ਸੋ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਹੇ ਭਾਈ, ਇਹ ਮਾਇਆ ਜਿਹੜੀ ਹੈ ਇਹੋ ਜਿਹੀ ਹੈ ਕਿ ਇਹ ਰੱਬ ਭੁਲਾ ਦਿੰਦੀ ਹੈ ਤੇ ਦੁਨੀਆ ਦਾ ਮੋਹ ਪੈਦਾ ਕਰ ਦਿੰਦੀ ਹੈ।
ਤੇ ਜੀਵ ਦੇ ਅੰਦਰ ਹੋਰ ਹੋਰ ਪਿਆਰ ਪੈਦਾ ਹੋਣ ਲੱਗ ਪੈਂਦੇ ਹਨ ਤੇ ਜੀਵ ਦੇ ਅੰਦਰ ਆਤਮਿਕ ਆਨੰਦ ਫਿਰ ਕਿੱਥੋਂ ਆਵੇਗਾ, ਜਦੋਂ ਇਸ ਜੀਵ ਨੇ ਮਾਇਆ ਦੇ ਵਿੱਚ ਫਸ ਕੇ ਰੱਬ ਨੂੰ ਭੁਲਾ ਦਿੱਤਾ ਹੈ ਤੇ ਰੱਬ ਨੂੰ ਭੁਲਾ ਕੇ ਇਹ ਜੀਵ ਆਨੰਦ ਨਹੀਂ ਮਾਣ ਸਕਦਾ। ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਆਨੰਦ ਸਾਹਿਬ ਜੀ ਦੀ ਬਾਣੀ ਅੰਦਰ ਅਸੀਂ ਪੜ੍ਹਦੇ ਹਾਂ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਸੋ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਹੇ ਭਾਈ, ਇਹ ਮਾਇਆ ਅਖੀਰ ਵੇਲੇ ਜੀਵ ਦੇ ਨਾਲ ਨਹੀਂ ਚੱਲਦੀ। ਕੋਈ ਵਿਰਲਾ ਮਨੁੱਖ ਹੀ ਜਿਹੜਾ ਹੈ ਇਸ ਮਾਇਆ ਨੂੰ ਸਮਝਦਾ ਹੈ। ਤੇ ਸਤਿਗੁਰੂ ਜੀ ਸਭ ਤੋਂ ਪਹਿਲਾਂ ਇੱਕ ਕਿਰਸਾਨ ਨੂੰ ਉਸ ਦੇ ਕਿੱਤੇ ਦੀ ਉਦਾਹਰਨ ਦੇ ਕੇ ਸਮਝਾਉਂਦੇ ਹਨ ਕਿ ਹੇ ਭਾਈ, ਤੂੰ ਆਪਣੇ ਮਨ ਨੂੰ ਹਾਲੀ ਵਰਗਾ ਉਦਮੀ ਬਣਾ। ਜਿਵੇਂ ਅਸੀਂ ਪੁਰਾਤਨ ਜ਼ਮਾਨਿਆਂ ਵੱਲ ਝਾਤ ਮਾਰੀਏ ਤੇ ਹਾਲੀ ਹਲ ਵਾਹੁਣ ਵਾਲਾ ਕਿਸਾਨ ਜਿਹੜਾ ਸੀ ਉਹ ਅੰਮ੍ਰਿਤ ਵੇਲੇ ਉੱਠਦਾ ਸੀ ਤੇ ਹਲ ਜੋਤ ਕੇ ਆਪਣੇ ਖੇਤਾਂ ਵਿੱਚ ਪਹੁੰਚ ਜਾਂਦਾ ਸੀ। ਜਦੋਂ ਤੱਕ ਸੂਰਜ ਦੀ ਰੋਸ਼ਨੀ ਹੁੰਦੀ ਸੀ ਉਦੋਂ ਤੱਕ ਉਹ ਬਹੁਤ ਸਾਰੀ ਜ਼ਮੀਨ ਵਾਹ ਲੈਂਦਾ ਸੀ। ਉਹ ਹਰ ਰੋਜ਼ ਨੇਮ ਦੇ ਨਾਲ, ਉਦਮ ਦੇ ਨਾਲ ਉੱਠਦਾ ਸੀ ਤੇ ਮਿਹਨਤ ਕਰਦਾ ਸੀ। ਸਤਿਗੁਰੂ ਜੀ ਇਸ ਸ਼ਬਦ ਦੇ ਪਹਿਲੇ ਪਦੇ ਦੇ ਅੰਦਰ ਸਮਝਾ ਰਹੇ ਹਨ ਕਿ ਹੇ ਭਾਈ, ਤੂੰ ਵੀ ਆਪਣੇ ਮਨ ਨੂੰ ਹਾਲੀ ਵਰਗਾ ਉਦਮੀ ਬਣਾ, ਜਿਵੇਂ ਹਾਲੀ ਜਿਹੜਾ ਹੈ ਅੰਮ੍ਰਿਤ ਵੇਲੇ ਸਵੇਰੇ ਉਦਮ ਦੇ ਨਾਲ ਉੱਠਦਾ ਹੈ। ਕਿਰਸਾਣੀ ਕਰਨੀ, ਕਰਨੀ ਸ਼ਬਦ ਦਾ ਅਰਥ ਹੈ ਉੱਚਾ ਆਚਰਣ। ਕਿਰਸਾਣੀ ਦਾ ਅਰਥ ਹੈ ਵਾਹੀ ਜੋਤੀ ਦਾ ਕੰਮ। ਹੁਣ ਕਿਰਸਾਨ ਦਾ ਕੰਮ ਜਿਹੜਾ ਹੈ ਉਹ ਹੈ ਉੱਚਾ ਆਚਰਣ। ਕਿਰਸਾਣੀ ਕੀ ਹੈ? ਕਿਰਸਾਨ ਕੀ ਹੈ? ਉਦਮ। ਹਾਲੀ ਵਰਗਾ ਉਦਮੀ ਇਸ ਮਨ ਨੂੰ ਬਣਾ ਤੇ ਉੱਚਾ ਆਚਰਣ ਜਿਹੜਾ ਹੈ ਉਹ ਵਾਹੀ ਜੋਤੀ ਦਾ ਕੰਮ ਹੈ। ਸ਼ਰਮ ਦਾ ਅਰਥ ਹੈ ਮਿਹਨਤ ਜਾਂ ਉਦਮ। ਹੁਣ ਮਿਹਨਤ ਤੇ ਉਦਮ ਦਾ ਪਾਣੀ ਬਣਾ ਤੇ ਇਸ ਸਰੀਰ ਨੂੰ ਖੇਤ ਸਮਝ। ਸਰੀਰ ਖੇਤ ਹੈ ਤੇ ਮਿਹਨਤ ਪਾਣੀ ਹੈ, ਉੱਚਾ ਆਚਰਣ ਜਿਹੜਾ ਹੈ ਕਿਰਸਾਣੀ ਦਾ ਕਿੱਤਾ ਹੈ ਤੇ ਮਨ ਜਿਹੜਾ ਹੈ ਉਹ ਕਿਰਸਾਨ ਹੈ, ਉਦਮੀ ਮਨ ਕਿਰਸਾਨ ਹੈ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਹੁਣ ਇਸ ਸਰੀਰ ਰੂਪੀ ਖੇਤ ਦੇ ਵਿੱਚ ਨਾਮ ਦਾ ਬੀਜ ਬੀਜ ਦੇ ਤੇ ਨਾਮ ਦਾ ਬੀਜ ਬੀਜ ਕੇ ਸੰਤੋਖ ਦਾ ਸੁਹਾਗਾ ਫੇਰ ਦੇ। ਕਿਰਸਾਨ ਜ਼ਮੀਨ ਨੂੰ ਵਾਹੁੰਦਾ ਹੈ, ਵਾਹ ਕੇ ਵਿੱਚ ਬੀਜ ਬੀਜ ਦਿੰਦਾ ਹੈ, ਫਿਰ ਫਸਲ ਨੂੰ ਪਾਣੀ ਦਿੰਦਾ ਹੈ। ਜਦੋਂ ਫਸਲ ਉੱਗ ਪੈਂਦੀ ਹੈ ਤੇ ਫਿਰ ਉਸ ਦੇ ਵਾਸਤੇ ਇੱਕ ਰਾਖਾ ਖੇਤ ਦੇ ਵਿੱਚ ਗੱਡ ਦਿੰਦਾ ਹੈ। ਸਤਿਗੁਰੂ ਜੀ ਬਚਨ ਕਰ ਰਹੇ ਹਨ ਕਿ ਹੇ ਭਾਈ, ਇਸ ਸਰੀਰ ਰੂਪੀ ਖੇਤ ਦੇ ਵਿੱਚ, ਇਸ ਸਰੀਰ ਰੂਪੀ ਪੈਲੀ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਬੀਜ ਬੀਜ ਦੇ ਤੇ ਸੰਤੋਖ ਦਾ ਸੁਹਾਗਾ ਬਣਾ ਲੈ।
ਤੇ ਸਾਦਾ ਜੀਵਨ ਜਿਹੜਾ ਹੈ ਉਸ ਨੂੰ ਇਸ ਖੇਤ ਦਾ ਰਖਵਾਲਾ ਬਣਾ ਲੈ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਫਿਰ ਕੀ ਹੋਵੇਗਾ? ਪਰਮਾਤਮਾ ਦੀ ਮਿਹਰ ਹੋਵੇਗੀ, ਬਖਸ਼ਿਸ਼ ਹੋਵੇਗੀ ਤੇ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਤੇਰੇ ਅੰਦਰ ਪਰਮਾਤਮਾ ਦਾ ਪ੍ਰੇਮ ਪੈਦਾ ਹੋਵੇਗਾ। ਹੁਣ ਉੱਦਮ ਅਤੇ ਉੱਚਾ ਆਚਰਣ, ਮਿਹਨਤ ਅਤੇ ਸਰੀਰ ਤੇ ਨਾਮ ਰੂਪੀ ਬੀਜ ਤੇ ਸੰਤੋਖ ਰੂਪੀ ਸੁਹਾਗਾ ਤੇ ਸਾਦਾ ਜੀਵਨ ਜਿਹੜਾ ਹੈ, ਇਸ ਦੇ ਕਾਰਨ ਪਰਮਾਤਮਾ ਦੀ ਬਖਸ਼ਿਸ਼ ਹੋਵੇਗੀ ਤੇ ਉਸ ਬਖਸ਼ਿਸ਼ ਦੇ ਨਾਲ ਪਰਮਾਤਮਾ ਦਾ ਪਿਆਰ, ਪ੍ਰੇਮ ਤੇਰੇ ਹਿਰਦੇ ਵਿੱਚ ਉਪਜੇਗਾ। ਭਾਉ ਕਰਮ ਕਰ ਜਮਸੀ, ਸੇ ਘਰ ਭਾਗਠ ਦੇਖ। ਇੱਕ ਕਿਸਾਨ ਖੇਤੀ ਵਾਹੁੰਦਾ ਹੈ, ਜ਼ਮੀਨ ਵਾਹੁੰਦਾ ਹੈ, ਬੀਜ ਬੀਜਦਾ ਹੈ, ਫਿਰ ਉਸ ਨੂੰ ਪਾਣੀ ਦਿੰਦਾ ਹੈ, ਫਿਰ ਉਹ ਫਸਲ ਤਿਆਰ ਹੋ ਜਾਂਦੀ ਹੈ, ਉਸ ਦੇ ਵਾਸਤੇ ਰਾਖਾ ਗੱਡ ਦਿੰਦਾ ਹੈ ਤਾਂ ਕਿ ਜਾਨਵਰ ਉਸ ਅਨਾਜ ਨੂੰ ਉਜਾੜ ਨਾ ਦੇਣ। ਹੁਣ ਠੀਕ ਇਸੇ ਹੀ ਤਰ੍ਹਾਂ ਇਸ ਮਿਹਨਤ ਦਾ ਫਲ ਕੀ ਹੋਵੇਗਾ? ਜਿਵੇਂ ਕਿਸਾਨ ਨੂੰ ਧਾਨ ਪ੍ਰਾਪਤ ਹੁੰਦਾ ਹੈ ਤੇ ਫਿਰ ਉਹ ਧਾਨ ਦੇ ਨਾਲ ਆਪਣੀਆਂ ਲੋੜਾਂ ਪੂਰੀਆਂ ਕਰਦਾ ਹੈ। ਇਸੇ ਹੀ ਤਰ੍ਹਾਂ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਪਰਮਾਤਮਾ ਦੀ ਬਖਸ਼ਿਸ਼ ਹੋਵੇਗੀ ਤੇ ਹਿਰਦੇ ਵਿੱਚ ਪਿਆਰ ਉਪਜੇਗਾ, ਪੈਦਾ ਹੋਵੇਗਾ ਪਰਮਾਤਮਾ ਦਾ। ਤੇ ਜਿਸ ਦੇ ਹਿਰਦੇ ਵਿੱਚ ਪਰਮਾਤਮਾ ਦਾ ਪਿਆਰ ਪੈਦਾ ਹੋ ਗਿਆ, ਉਹ ਭਾਗਾਂ ਵਾਲਾ, ਧਨਾਢ ਤੇ ਅਮੀਰ ਹੈ। ਭਾਉ ਕਰਮ ਕਰ ਜਮਸੀ, ਸੇ ਘਰ ਭਾਗਠ ਦੇਖ। ਭਾਗਠ ਸ਼ਬਦ ਦਾ ਅਰਥ ਹੈ ਭਾਗਾਂ ਵਾਲਾ, ਧਨਾਢ, ਅਮੀਰ। ਕਰਮ ਸ਼ਬਦ ਦਾ ਅਰਥ ਹੈ ਮਿਹਰ, ਬਖਸ਼ਿਸ਼, ਕਿਰਪਾ। ਫਿਰ ਸਤਿਗੁਰੂ ਜੀ ਦੋ ਨੰਬਰ ਬੰਦ ਦੇ ਵਿੱਚ ਇੱਕ ਦੁਕਾਨਦਾਰ ਦੀ ਉਦਾਹਰਨ ਦੇ ਕੇ ਸਮਝਾਉਣਾ ਕਰਦੇ ਹਨ ਕਿ ਹੇ ਭਾਈ, ਇਹ ਜਿਤਨੀ ਵੀ ਜ਼ਿੰਦਗੀ ਹੈ ਤੇ ਜ਼ਿੰਦਗੀ ਦੇ ਸਵਾਸ ਹਨ, ਇਹਨਾਂ ਨੂੰ ਹੱਟੀਆਂ ਬਣਾ ਲੈ, ਦੁਕਾਨਾਂ ਬਣਾ ਲੈ। ਹਾਣ ਹੱਟ ਕਰ ਆਰਜਾ। ਆਰਜਾ ਸ਼ਬਦ ਦਾ ਅਰਥ ਹੈ ਜ਼ਿੰਦਗੀ, ਉਮਰ। ਹਾਣ ਦਾ ਅਰਥ ਹੈ ਸਵਾਸ ਜਾਂ ਬੀਤਣਾ, ਗੁਜ਼ਰਨਾ। ਹੁਣ ਜਿਤਨੇ ਵੀ ਸਵਾਸ ਗੁਜ਼ਰਦੇ ਹਨ, ਉਹਨਾਂ ਸਾਰੇ ਸਵਾਸਾਂ ਨੂੰ ਹੱਟੀਆਂ ਬਣਾ ਲੈ। ਸੱਚ ਨਾਮ ਕਰ ਵਥ। ਹੁਣ ਦੁਕਾਨ ਦੇ ਵਿੱਚ, ਹੱਟੀ ਦੇ ਵਿੱਚ ਸੌਦਾ ਰੱਖਿਆ ਜਾਂਦਾ ਹੈ। ਵਥ ਸ਼ਬਦ ਦਾ ਅਰਥ ਹੈ ਸੌਦਾ, ਵਸਤੂ। ਸਤਿਗੁਰੂ ਜੀ ਸਮਝਾ ਰਹੇ ਹਨ ਕਿ ਇਹਨਾਂ ਸਵਾਸਾਂ ਰੂਪੀ ਹੱਟੀਆਂ ਦੇ ਵਿੱਚ ਨਾਮ ਦਾ ਸੌਦਾ ਪਾ ਦੇ। ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡ ਸਾਲ। ਭਾਂਡ ਸਾਲ ਦਾ ਅਰਥ ਹੈ ਭਾਂਡਿਆਂ ਦੀ ਕਤਾਰ। ਜਿਵੇਂ ਇੱਕ ਦੁਕਾਨ ਹੈ, ਦੁਕਾਨ ਦੇ ਵਿੱਚ ਅੱਜ ਕੱਲ੍ਹ ਡੱਬੇ ਬਣਾਏ ਜਾਂਦੇ ਹਨ, ਖਾਨੇ ਬਣਾਏ ਜਾਂਦੇ ਹਨ ਸੌਦਾ ਰੱਖਣ ਵਾਸਤੇ। ਪੁਰਾਣੇ ਜ਼ਮਾਨਿਆਂ ਦੇ ਵਿੱਚ ਭਾਂਡੇ ਰੱਖੇ ਜਾਂਦੇ ਸਨ, ਮਿੱਟੀ ਦੇ ਹੋਇਆ ਕਰਦੇ ਸਨ, ਉਹਨਾਂ ਵਿੱਚ ਸੌਦਾ ਪਾਇਆ ਜਾਂਦਾ ਸੀ। ਸੋ ਸਤਿਗੁਰੂ ਜੀ ਸਮਝਾ ਰਹੇ ਹਨ, ਆਪਣੀ ਸੁਰਤ ਦੇ ਵਿਚਾਰ ਮੰਡਲ ਨੂੰ ਭਾਂਡਿਆਂ ਦੀ ਭਾਂਡਸ਼ਾਲ ਬਣਾ ਕੇ ਤੇ ਇਸ ਵਿੱਚ ਹਰੀ ਨਾਮ ਦੇ ਸੌਦੇ ਨੂੰ ਪਾ ਦੇ। ਹੁਣ ਸੁਰਤ ਮੰਜਲ ਮੰਡਲ ਦੇ ਭਾਂਡਿਆਂ ਦੇ ਵਿੱਚ ਨਾਮ ਰੂਪੀ ਸੌਦਾ ਪਾਉਣਾ ਹੈ। ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸ ਨੂੰ ਰੱਖ, ਵਣਜਾਰਿਆਂ ਸਿਉ ਵਣਜ ਕਰ, ਲੈ ਲਾਹਾ ਮਨ ਹੱਸ।
ਹੁਣ ਦੁਕਾਨਦਾਰ ਜਿਹੜਾ ਹੈ ਉਹ ਬਾਕੀ ਦੁਕਾਨਾਂਦਾਰ ਦਾਰਾਂ ਦੇ ਨਾਲ ਆਪਣਾ ਇਹ ਕਾਰੋਬਾਰ ਕਰਦਾ ਹੈ, ਬਿਜ਼ਨਸ ਕਰਦਾ ਹੈ। ਤੇ ਇੱਧਰ ਸਤਿਗੁਰੂ ਜੀ ਸਮਝਾ ਰਹੇ ਹਨ, ਵਣਜਾਰਿਆਂ ਸਿਉ ਵਣਜ ਕਰ। ਇੱਥੇ ਵਣਜਾਰੇ ਕੌਣ ਹਨ, ਵਪਾਰੀ ਕੌਣ ਹਨ? ਸਤਸੰਗੀ ਜਨ, ਜਿਹੜੇ ਪਰਮਾਤਮਾ ਦੇ ਨਾਮ ਦਾ ਵਣਜ ਤੇ ਵਪਾਰ ਕਰਦੇ ਹਨ। ਸਤਿਗੁਰੂ ਜੀ ਨੇ ਸਮਝਾਇਆ ਹੈ ਕਿ ਇਹ ਜੀਵ ਵੀ ਵਣਜਾਰਾ ਹੈ ਤੇ ਵਣਜ ਕਰਨ ਵਾਸਤੇ ਹੀ ਜਗਤ ਦੇ ਵਿੱਚ ਆਇਆ ਹੈ। ਵਣਜ ਕਰਿਓ ਵਣਜ ਕਰੋ ਵਣਜਾਰਿਓ, ਵਖਰ ਲਿਓ ਸੰਭਾਲ, ਤੈਸੀ ਵਸਤ ਵਸਾਹੀਐ ਜੈਸੀ ਨਿਭੈ ਨਾਲ। ਇੱਥੇ ਸਤਿਗੁਰੂ ਜੀ ਬਚਨ ਕਰ ਰਹੇ ਹਨ, ਵਣਜਾਰਿਆਂ ਸਿਉ ਵਣਜ ਕਰ, ਲੈ ਲਾਹਾ ਮਨ ਹੱਸ। ਹੇ ਭਾਈ, ਸਤਸੰਗੀ ਜਨਾਂ ਦੇ ਨਾਲ ਮਿਲ ਕੇ ਇਸ ਨਾਮ ਦਾ ਵਪਾਰ ਕਰ, ਨਾਮ ਦਾ ਵਣਜ ਕਰ, ਤੇ ਇਸ ਨਾਮ ਰੂਪੀ ਵਣਜ ਦੇ ਵਿੱਚੋਂ ਜਿਹੜਾ ਲਾਹਾ ਪ੍ਰਾਪਤ ਹੋਵੇਗਾ, ਖੱਟੀ ਪ੍ਰਾਪਤ ਹੋਵੇਗੀ, ਉਸ ਦੇ ਨਾਲ ਤੇਰਾ ਮਨ ਜਿਹੜਾ ਹੈ ਉਹ ਹੱਸੇਗਾ, ਖੁਸ਼ ਹੋਵੇਗਾ, ਭਾਵ ਕਿ ਮਨ ਨੂੰ ਖਿੜਾਓ ਮਿਲੇਗਾ, ਆਨੰਦ ਮਿਲੇਗਾ ਨਾਮ ਦਾ ਵਣਜ ਕਰਨ ਦੇ ਨਾਲ, ਨਾਮ ਦਾ ਵਪਾਰ ਕਰਨ ਦੇ ਨਾਲ। ਇਸ ਤੋਂ ਅੱਗੇ ਤਿੰਨ ਨੰਬਰ ਪਦੇ ਦੇ ਅੰਦਰ ਸਤਿਗੁਰੂ ਜੀ ਇੱਕ ਸੁਦਾਗਰ ਦੀ ਉਦਾਹਰਨ ਦਿੰਦੇ ਹਨ ਤੇ ਇੱਕ ਸੁਦਾਗਰ ਨੂੰ ਸਮਝਾਉਂਦੇ ਹਨ ਕਿ ਸੁਦਾਗਰ ਕਿਵੇਂ ਘੋੜੇ ਜੋੜ ਕੇ, ਊਠ ਜੋੜ ਕੇ ਜਾਂ ਬੈਲ ਗੱਡੀਆਂ ਜੋੜ ਕੇ ਵਪਾਰ ਕਰਨ ਵਾਸਤੇ ਦੂਸਰੇ ਦੇਸ਼ ਵਿੱਚ ਚਲਾ ਜਾਂਦਾ ਹੈ। ਸੋ ਸਤਿਗੁਰੂ ਜੀ ਸਮਝਾ ਰਹੇ ਹਨ, ਸੁਣ ਸਾਸਤ ਸੌਦਾਗਰੀ। ਸਾਸਤ ਸ਼ਬਦ ਦਾ ਅਰਥ ਹੈ ਧਰਮ ਪੁਸਤਕਾਂ, ਧਾਰਮਿਕ ਪੁਸਤਕਾਂ। ਹੇ ਭਾਈ, ਧਾਰਮਿਕ ਪੁਸਤਕਾਂ, ਧਰਮ ਪੁਸਤਕਾਂ ਦਾ ਪਾਠ ਸੁਣਿਆ ਕਰ, ਇਹ ਤੇਰੀ ਸੁਦਾਗਰੀ ਹੈ। ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ। ਸੱਤ ਸ਼ਬਦ ਦਾ ਅਰਥ ਹੈ ਉੱਚਾ ਆਚਰਣ। ਹੁਣ ਉੱਚਾ ਆਚਰਣ ਜਿਹੜਾ ਹੈ ਇਹ ਘੋੜੇ ਹਨ ਤੇ ਇਹ ਘੋੜਿਆਂ ਦੀ ਕਤਾਰ ਹੈ, ਤੇ ਸ਼ਾਸਤਰਾਂ ਭਾਵ ਕਿ ਧਾਰਮਿਕ ਪੁਸਤਕਾਂ, ਧਾਰਮਿਕ ਗ੍ਰੰਥਾਂ ਦਾ ਪਾਠ ਸੁਣਨਾ ਇਹ ਤੇਰੀ ਸੁਦਾਗਰੀ ਹੈ। ਉੱਚਾ ਆਚਰਣ ਘੋੜੇ ਹਨ। ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ, ਖਰਚ ਬੰਨ੍ਹ ਚੰਗਿਆਈਆਂ, ਮਤ ਮਨ ਜਾਣੇ ਕਲ। ਚੰਗੇ ਗੁਣਾਂ ਨੂੰ ਜੀਵਨ ਸਫ਼ਰ ਦਾ ਖਰਚ ਬਣਾ ਲੈ ਤੇ ਇਸ ਵਪਾਰ ਦੇ ਉਦਮ ਨੂੰ ਕੱਲ੍ਹ ਤੇ ਨਾ ਪਾ, ਅੱਜ ਹੀ ਸ਼ੁਰੂ ਕਰ ਦੇ ਇਸ ਵਪਾਰ ਨੂੰ। ਖਰਚ ਬੰਨ੍ਹ ਚੰਗਿਆਈਆਂ, ਚੰਗੇ ਗੁਣਾਂ ਦਾ ਖਰਚ ਪੱਲੇ ਬੰਨ੍ਹ ਲੈ ਤੇ ਸੁਦਾਗਰੀ ਕਰਨ ਵਾਸਤੇ ਤੁਰ ਪੈ। ਹੁਣ ਬਹੁਤ ਵਾਰੀ ਕੀ ਹੁੰਦਾ ਹੈ ਕਿ ਇਹ ਜੀਵ ਦਲੀਲਾਂ ਹੀ ਕਰਦਾ ਰਹਿ ਜਾਂਦਾ ਹੈ ਤੇ ਸਤਿਗੁਰੂ ਜੀ ਦੀ ਬਾਣੀ ਸਮਝਾਉਂਦੀ ਹੈ, ਭਗਤ ਕਬੀਰ ਜੀ ਦੇ ਬਚਨ ਮਿਲਦੇ ਹਨ, ਕਬੀਰ ਕਾਲ ਕਰੰਤਾ ਅਬੇ ਕਰ, ਅਬ ਕਰਤਾ ਸੋਇ ਤਾਲ, ਪਾਛੇ ਕਛੂ ਨਾ ਹੋਏਗੋ ਜੋ ਸਿਰ ਪਰ ਆਵੇ ਕਾਲ। ਜਿਹੜਾ ਕੰਮ ਕੱਲ੍ਹ ਕਰਨਾ ਹੈ ਉਸ ਨੂੰ ਅੱਜ ਹੀ ਕਰੋ, ਜਿਹੜਾ ਕੰਮ ਅੱਜ ਕਰਨਾ ਹੈ ਉਸ ਨੂੰ ਹੁਣੇ ਹੀ ਕਰੋ। ਹੁਣ ਕਈ ਵਾਰ ਮਨੁੱਖ ਦਲੀਲਾਂ ਕਰਦਾ ਹੀ ਰਹਿ ਜਾਂਦਾ ਹੈ ਕਿ ਮੈਂ ਕੱਲ੍ਹ ਨੂੰ ਇਹ ਕੰਮ ਸ਼ੁਰੂ ਕਰਾਂਗਾ, ਕੱਲ੍ਹ ਨੂੰ ਇਹ ਕੰਮ ਸ਼ੁਰੂ ਕਰਾਂਗਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸਮਾਂ ਹੱਥੋਂ ਨਿਕਲ ਜਾਂਦਾ ਹੈ। ਰਾਵਣ ਦੀ ਉਦਾਹਰਨ ਦਿੱਤੀ ਜਾਂਦੀ ਹੈ ਕਿ ਰਾਵਣ ਨੇ ਕਾਲ ਨੂੰ ਪਾਵੇ ਦੇ ਨਾਲ ਬੰਨ੍ਹਿਆ ਹੋਇਆ ਸੀ ਤੇ ਉਹ ਸੋਚਾਂ ਹੀ ਸੋਚਦਾ ਰਿਹਾ ਕਿ ਇਸ ਨੂੰ ਕੱਲ੍ਹ ਮਾਰਾਂਗਾ, ਕੱਲ੍ਹ ਮਾਰਾਂਗਾ, ਤੇ ਅਖੀਰ ਉਸ ਦਾ ਆਪਣਾ ਹੀ ਕਾਲ ਆ ਗਿਆ।
ਇਸ ਕਰਕੇ ਸਮਝਾਇਆ ਜਾਂਦਾ ਹੈ ਕਿ ਜਿਹੜਾ ਕੰਮ ਕੱਲ੍ਹ ਕਰਨਾ ਹੈ ਉਸ ਨੂੰ ਅੱਜ ਕਰੋ, ਜਿਹੜਾ ਕੰਮ ਅੱਜ ਕਰਨਾ ਹੈ ਉਸ ਨੂੰ ਹੁਣੇ ਹੀ ਕਰੋ। ਇਸ ਤਰ੍ਹਾਂ ਦਾ ਉੱਦਮ ਧਾਰਨ ਕਰੋ। ਖਰਚ ਬਨ ਚੰਗਿਆਈਆਂ ਮਤ ਮਨ ਜਾਣੇ ਕੱਲ। ਜਦੋਂ ਤੂੰ ਅਜਿਹਾ ਉੱਦਮ ਕਰੇਗਾ ਵਪਾਰ ਦਾ, ਨਾਮ ਰੂਪੀ ਵਪਾਰ ਦਾ, ਤੇ ਫਿਰ ਇਸ ਉੱਦਮ ਤੇ ਵਪਾਰ ਦੀ ਬਰਕਤ ਦੇ ਨਾਲ ਤੂੰ ਪਰਮਾਤਮਾ ਦੇ ਦੇਸ਼ ਪਹੁੰਚ ਜਾਵੇਂਗਾ। ਨਿਰੰਕਾਰ ਕੈ ਦੇਸ ਜਾਹੇ ਤਾਂ ਸੁਖ ਲਹੇ ਮਹਲ। ਤਾਂ ਆਤਮਿਕ ਸੁੱਖ ਵਿੱਚ ਟਿਕਾਣਾ ਮਿਲ ਜਾਵੇਗਾ, ਥਾਂ ਲੱਭ ਜਾਵੇਗਾ ਅਜਿਹਾ ਵਪਾਰ ਕਰਨ ਦੇ ਨਾਲ, ਅਜਿਹੀ ਸੁਦਾਗਰੀ ਕਰਨ ਦੇ ਨਾਲ। ਫਿਰ ਸਤਿਗੁਰੂ ਜੀ ਚੌਥੇ ਪਦੇ ਦੇ ਅੰਦਰ ਇੱਕ ਨੌਕਰ ਦੀ ਉਦਾਹਰਨ ਦਿੰਦੇ ਹਨ ਕਿ ਇੱਕ ਨੌਕਰ ਆਪਣੇ ਮਾਲਕ ਦੀ ਖੁਸ਼ੀ ਪ੍ਰਾਪਤ ਕਰਨ ਵਾਸਤੇ ਕਿਸ ਤਰ੍ਹਾਂ ਧਿਆਨ ਦੇ ਨਾਲ ਕੰਮ ਕਰਦਾ ਹੈ। ਸਤਿਗੁਰੂ ਜੀ ਬਚਨ ਕਰ ਰਹੇ ਹਨ, ਲਾਏ ਚਿੱਤ ਕਰ ਚਾਕਰੀ ਮਨ ਨਾਮ ਕਰ ਕੰਮ। ਚਾਕਰੀ ਸ਼ਬਦ ਦਾ ਅਰਥ ਹੈ ਨੌਕਰੀ। ਹੁਣ ਪੂਰੇ ਧਿਆਨ ਦੇ ਨਾਲ ਨੌਕਰੀ ਕਰ ਉਸ ਮਾਲਕ ਦੀ, ਉਸ ਪਰਮਾਤਮਾ ਦੀ, ਤੇ ਪਰਮਾਤਮਾ ਮਾਲਕ ਦੇ ਨਾਮ ਨੂੰ ਮਨ ਵਿੱਚ ਪੱਕਾ ਕਰਕੇ ਰੱਖ, ਇਹੀ ਹੈ ਉਸ ਦੀ ਸੇਵਾ। ਮਨ ਨਾਮ ਕਰ ਕੰਮ। ਹੁਣ ਪਰਮਾਤਮਾ ਜਿਹੜਾ ਹੈ ਨਿਰੰਕਾਰ ਹੈ, ਤੇ ਨਿਰੰਕਾਰ ਪਰਮਾਤਮਾ ਦੀ ਸੇਵਾ ਕੀ ਹੈ? ਸਤਿਗੁਰੂ ਜੀ ਬਾਣੀ ਦੇ ਅੰਦਰ ਸਮਝਾਉਂਦੇ ਹਨ, ਹਰ ਕੀ ਟਹਿਲ ਕਮਾਵਣੀ ਜਪੀਐ ਹਰ ਕਾ ਨਾਉ। ਟਹਿਲ ਸ਼ਬਦ ਦਾ ਅਰਥ ਹੁੰਦਾ ਹੈ ਸੇਵਾ। ਪਰਮਾਤਮਾ ਦੀ ਸੇਵਾ ਕੀ ਹੈ? ਪਰਮਾਤਮਾ ਦਾ ਨਾਮ ਜਪਣਾ। ਜਿਵੇਂ ਇੱਕ ਨੌਕਰ ਆਪਣੇ ਮਾਲਕ ਦੀ ਨੌਕਰੀ ਕਰਦਾ ਹੈ, ਸਤਿਗੁਰੂ ਜੀ ਸਮਝਾ ਰਹੇ ਹਨ ਕਿ ਹੇ ਭਾਈ, ਤੂੰ ਵੀ ਮਾਲਕ ਪਰਮਾਤਮਾ ਦੀ ਨੌਕਰੀ ਧਿਆਨ ਦੇ ਨਾਲ ਕਰ, ਧਿਆਨ ਲਾ ਕੇ ਕਰ, ਤੇ ਉਸ ਪਰਮਾਤਮਾ ਦੇ ਨਾਮ ਨੂੰ ਮਨ ਵਿੱਚ ਪੱਕਾ ਕਰ ਤੇ ਦ੍ਰਿੜ ਕਰ। ਇਹ ਹੈ ਉਸ ਪਰਮਾਤਮਾ ਦੀ ਸੇਵਾ। ਲਾਏ ਚਿੱਤ ਕਰ ਚਾਕਰੀ ਮਨ ਨਾਮ ਕਰ ਕੰਮ, ਬੰਨ ਬਦੀਆਂ ਕਰ ਧਾਵਣੀ ਤਾਂ ਕੋ ਆਖੈ ਧੰਨ। ਹੁਣ ਨੌਕਰ ਜਿਹੜਾ ਹੈ ਦੌੜ ਦੌੜ ਕੇ ਕੰਮ ਕਰਦਾ ਹੈ, ਦੌੜਦਾ ਹੈ, ਭੱਜਦਾ ਹੈ। ਠੀਕ ਇਸੇ ਹੀ ਤਰ੍ਹਾਂ ਸਤਿਗੁਰੂ ਜੀ ਆਖਦੇ ਹਨ ਕਿ ਪਰਮਾਤਮਾ ਦੀ ਨੌਕਰੀ ਦੌੜ ਭੱਜ ਵਾਸਤੇ ਵਿਕਾਰਾਂ ਨੂੰ ਆਪਣੇ ਨੇੜੇ ਆਉਣੋਂ ਰੋਕ ਦੇ, ਭਾਵ ਕਿ ਵਿਕਾਰਾਂ ਦੇ ਅੱਗੇ ਬੰਨ ਲਾ ਦੇ। ਬੰਨ ਬਦੀਆਂ, ਬਦੀਆਂ ਸ਼ਬਦ ਦਾ ਅਰਥ ਹੈ ਵਿਕਾਰ। ਇਹਨਾਂ ਵਿਕਾਰਾਂ ਨੂੰ ਰੋਕ ਦੇ, ਬੰਨ ਲਾ ਦੇ। ਤੇ ਸਤਿਗੁਰੂ ਜੀ ਸਮਝਾਉਂਦੇ ਹਨ, ਜੇ ਤੂੰ ਇਹ ਉੱਦਮ ਕਰੇਂਗਾ ਤੇ ਸਾਰੇ ਹੀ ਤੈਨੂੰ ਸ਼ਾਬਾਸ਼ ਦੇਣਗੇ। ਤਾਂ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ ਚੜ੍ਹੈ ਚਵੱਗਣ ਵੰਨ। ਇੰਜ ਕਰਨ ਦੇ ਨਾਲ ਪਰਮਾਤਮਾ ਤੈਨੂੰ ਮਿਹਰ ਦੀ ਨਜ਼ਰ ਨਾਲ ਵੇਖੇਗਾ। ਜਦੋਂ ਤੂੰ ਵਿਕਾਰਾਂ ਨੂੰ ਬੰਨ ਲਾ ਦੇਵੇਂਗਾ ਔਰ ਪਰਮਾਤਮਾ ਦਾ ਉਪਦੇਸ਼ ਧਿਆਨ ਦੇ ਨਾਲ ਸੁਣੇਗਾ ਔਰ ਮਨ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਪੱਕੀ ਤਰ੍ਹਾਂ ਦ੍ਰਿੜ ਕਰਕੇ ਵਸਾ ਲਵੇਂਗਾ, ਪਰਮਾਤਮਾ ਮਿਹਰ ਦੀ ਨਜ਼ਰ ਕਰੇਗਾ, ਤੇਰੀ ਜਿੰਦ ਉੱਤੇ ਚੌ ਗੁਣਾ ਰੂਪ ਚੜ੍ਹ ਜਾਵੇਗਾ। ਨਾਨਕ ਵੇਖੈ ਨਦਰ ਕਰ, ਪਰਮਾਤਮਾ ਜਦੋਂ ਮਿਹਰ ਦੀ ਨਜ਼ਰ ਨਾਲ ਤੈਨੂੰ ਤੱਕੇਗਾ, ਚੜ੍ਹੈ ਚਵੱਗਣ ਵੰਨ, ਤੈਨੂੰ ਆਤਮਿਕ ਰੂਪ ਚੜ੍ਹ ਜਾਵੇਗਾ।
ਤੇ ਆਤਮਿਕ ਰੂਪ ਵਾਸਤੇ ਹੀ ਇਹ ਮਨੁੱਖਾ ਜੀਵਨ ਪ੍ਰਾਪਤ ਹੋਇਆ ਹੈ, ਆਤਮਿਕ ਆਨੰਦ ਵਾਸਤੇ, ਮਨ ਦੇ ਖੇੜੇ ਵਾਸਤੇ। ਸੋ ਸਤਿਗੁਰਾਂ ਨੇ ਇਸ ਸ਼ਬਦ ਦੇ ਅੰਦਰ ਚਾਰ ਕਿੱਤਿਆਂ ਦੇ ਨਾਲ ਸੰਬੰਧਿਤ ਉਦਾਹਰਨਾਂ ਦੇ ਕੇ ਪਰਮਾਤਮਾ ਦੇ ਨਾਮ ਦੀ ਗੱਲ ਸਮਝਾਈ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।